ਆਈਏ ਖੁਦਾਵੰਦ ਖੁਦਾ ਦੇ ਪਵਿੱਤਰ ਕਲਾਮ ਨੂੰ ਸੁਣਨ ਵਾਸਤੇ ਜੋ ਅਸੀਂ ਤਿਆਰ ਹੋ ਰਹੇ ਹਾਂ, ਔਰ ਇਹ ਕਲਾਮ ਸੁਣਨਾ ਔਰ ਇਸ ਕਲਾਮ ਨੂੰ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ, ਤਾਂ ਜੋ ਇਹ ਵਚਨ ਹੋਰਨਾਂ ਲੋਕਾਂ ਤੱਕ ਪਹੁੰਚੇ ਔਰ ਤੁਹਾਡੇ ਲਾਈਕ ਕਮੈਂਟ ਨਾਲ ਬੜੇ ਲੋਕ ਸੁਣ ਕੇ ਔਰ ਇਹ ਵਚਨ ਹੋਰਨਾਂ ਤੱਕ ਜਦੋਂ ਜਾਏਗਾ, ਬੜੀ ਆਸੀਸ ਪਾਉਣਗੇ। ਸੋ ਖੁਦਾਵੰਦ ਬਰਕਤ ਦੇਵੇ। ਆਈਏ ਅੱਜ ਦੇ ਪਵਿੱਤਰ ਔਰ ਮੁਕੱਦਸ ਵਚਨ ਨੂੰ ਸੁਣਾਂਗੇ ਔਰ ਖੁਦਾ ਦਾ ਕਲਾਮ ਕੂਚ ਦੀ ਪੋਥੀ ਔਰ ਉਹਦੇ 20 ਅਧਿਆਇ ਔਰ ਉਹਦੇ 11 ਵਚਨ ਦੇ ਵਿੱਚ ਇਸ ਤਰ੍ਹਾਂ ਕਰਕੇ ਖੁਦਾ ਦੇ ਦਾਸ ਮੂਸਾ ਨੇ ਇਸਰਾਏਲ ਨੂੰ ਕਿਹਾ, ਕਿਉਂ ਜੋ 6 ਦਿਨ ਵਿੱਚ ਯਹੋਵਾਹ ਨੇ ਆਕਾਸ਼ ਅਤੇ ਧਰਤੀ ਨੂੰ ਅਤੇ ਸਮੁੰਦਰ ਨੂੰ, ਸਭ ਕੁਝ ਜੋ ਉਹਨਾਂ ਦੇ ਵਿੱਚ ਹੈ, ਬਣਾਇਆ, ਪਰ ਸੱਤਵੇਂ ਦਿਨ ਵਿਸਰਾਮ ਕੀਤਾ। ਇਸ ਲਈ ਯਹੋਵਾਹ ਨੇ ਸਬਤ ਦੇ ਦਿਨ ਨੂੰ ਬਰਕਤ ਦਿੱਤੀ ਅਤੇ ਪਵਿੱਤਰ ਠਹਿਰਾਇਆ ਹੈ। ਸੋ ਖੁਦਾਵੰਦ ਖੁਦਾ ਦਾ ਪਵਿੱਤਰ ਔਰ ਪਾਕ ਮੁਕੱਦਸ ਵਚਨ ਕਿ ਖੁਦਾ ਨੇ ਛੇਵੇਂ ਦਿਨ, 6 ਦਿਨ ਕੰਮ ਕੀਤਾ, ਸੱਤਵੇਂ ਦਿਨ ਪਰਮੇਸ਼ਵਰ ਨੇ ਵਿਸਰਾਮ ਕੀਤਾ। ਛੇਵੇਂ ਦਿਨ ਸਭ ਕੁਝ ਮੁਕਾ ਦਿੱਤਾ ਕੰਮ। ਸੱਤਵਾਂ ਦਿਨ ਇੱਕ ਆਰਾਮ ਦਾ ਦਿਨ। ਔਰ ਇਸ ਦੀਆਂ ਉੱਪਰਲੀਆਂ ਆਇਤਾਂ ਵਿੱਚ ਲਿਖਿਆ ਆ ਕਿ ਉਸ ਦਿਨ ਤੇਰੇ ਘਰ ਦੇ ਵਿੱਚ ਕੋਈ ਨਾ ਗੋਲਾ, ਨਾ ਗੋਲੀ, ਨਾ ਤੇਰਾ ਬੈਲ, ਨਾ ਬਲਦ, ਕੋਈ ਵੀ ਜਿਹੜਾ ਇਹ ਕੰਮ ਨਾ ਕਰੇ। ਉਸ ਦਿਨ ਵਿਸਰਾਮ ਦਾ ਦਿਨ ਆ। ਸਬਤ ਦਾ ਦਿਨ, ਸੱਤਵਾਂ ਦਿਨ, ਐਤਵਾਰ ਦਾ ਦਿਨ, ਜੋ ਸਾਡੇ ਸਾਰੇ ਕੰਮਾਂ ਤੋਂ ਅਸੀਂ ਵਿਹਲੇ ਹੋ ਕੇ ਸੱਤਵਾਂ ਦਿਨ ਜਿਹੜਾ ਇਬਾਦਤ ਦਾ ਦਿਨ ਆ। ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਮੰਨਦੇ ਹਾਂ, ਪ੍ਰਭੂ ਦੇ ਵਚਨਾਂ ਨੂੰ ਅਸੀਂ ਗ੍ਰਹਿਣ ਕਰਦੇ ਹਾਂ ਪੂਰੇ ਦਿਲ ਦੇ ਨਾਲ, ਤੇ ਇਹ ਵਚਨ ਸਾਨੂੰ ਬਰਕਤ ਦੀ ਵੱਲ ਲੈ ਕੇ ਜਾਂਦੇ ਆ। ਸੱਤਵੇਂ ਦਿਨ ਨੂੰ ਖੁਦਾ ਨੇ ਬਰਕਤ ਦਿੱਤੀ ਹੈ।
ਜਦੋਂ ਅਸੀਂ ਪਰਮੇਸ਼ਵਰ ਦਾ ਵਚਨ ਮੰਨ ਕੇ ਸੱਤਵੇਂ ਦਿਨ ਇਬਾਦਤ ਕਰਦੇ ਹਾਂ, ਸੱਤਵੇਂ ਦਿਨ ਸਾਰਾ ਕੰਮ ਛੱਡ ਕੇ ਖੁਦਾ ਦੀ ਸ਼ੁਕਰਗੁਜ਼ਾਰੀ ਕਰਦੇ ਹਾਂ, ਤੋ ਪਰਮੇਸ਼ਵਰ ਜਿਵੇਂ ਇਸਰਾਏਲ ਨੂੰ ਖੁਦਾ ਨੇ ਹੁਕਮ ਦਿੱਤਾ ਕਿ 6 ਦਿਨ ਤੁਸੀਂ ਅਨਾਜ ਜਿਹੜਾ ਇਕੱਠਾ ਕਰਨਾ, ਜਦੋਂ ਮੰਨਾ ਉੱਤੋਂ ਸਵਰਗੀ ਖਾਣਾ ਆਉਂਦਾ ਸੀ ਅਸਮਾਨ ਤੋਂ, ਤਾਂ ਉਸ ਦਿਨ ਵੀ ਖੁਦਾ ਨੇ ਇਸਰਾਏਲ ਨੂੰ ਆਖਿਆ ਕਿ ਹੇ ਇਸਰਾਏਲ ਦੇ ਲੋਕੋ, 6 ਦਿਨ ਅਨਾਜ ਇਕੱਠਾ ਕਰਨਾ, ਸੱਤਵੇਂ ਦਿਨ ਦਾ ਜਿਹੜਾ ਖਾਣਾ ਆ ਉਹ ਤੁਹਾਨੂੰ ਛੇਵੇਂ ਦਿਨ ਦਿੱਤਾ ਜਾਵੇਗਾ ਔਰ ਸੱਤਵੇਂ ਦਿਨ ਤੁਸੀਂ ਬਾਹਰ ਨਹੀਂ ਨਿਕਲਣਾ। ਪਰ ਜਿਹੜੇ ਜਾਂਦੇ ਸੀ ਬੇਪਰਤੀਤੇ ਹੋ ਕੇ ਆਪਣੀ ਮਰਜ਼ੀ ਕਰਦੇ ਸੀ, ਪਰਮੇਸ਼ਵਰ ਦੇ ਵਚਨ ਨੂੰ ਨਹੀਂ ਸੀ ਸੁਣਦੇ, ਉਹ ਆਪਣੇ ਘਰ ਤੋਂ ਜਦੋਂ ਬਾਹਰ ਜਾਂਦੇ ਸੀ ਫਿਰ ਉਹ ਵਾਪਸ ਖਾਲੀ ਆਉਂਦੇ ਸੀ। ਉਸ ਦਿਨ ਮੰਨਾ ਨਹੀਂ ਸੀ ਉਤਰਦਾ। ਇਸੇ ਤਰ੍ਹਾਂ ਗੌਰ ਕਰੀਏ, ਸੱਤਵਾਂ ਦਿਨ ਜਿਹੜਾ ਆ ਉਹ ਸਾਨੂੰ ਇਬਾਦਤ ਵਾਸਤੇ ਖੁਦਾ ਨੇ ਦਿੱਤਾ। ਔਰ ਸਾਰੇ ਅੱਜ ਵਰਲਡ ਦੇ ਉੱਤੇ ਸੱਤਵਾਂ ਦਿਨ ਜਿਹੜਾ ਆ ਉਹ ਛੁੱਟੀ ਦਾ ਦਿਨ ਹੁੰਦਾ ਆ। ਔਰ ਸਾਨੂੰ ਖੁਦਾ ਇੰਨਾ ਇੰਤਜ਼ਾਮ ਕਰਦਾ ਹੈ ਸਾਡੇ ਵਾਸਤੇ, ਫਿਰ ਵੀ ਅਸੀਂ ਇਬਾਦਤ ਨਹੀਂ ਕਰਦੇ। ਜਿਹੜੇ ਉਹਨਾਂ ਨੂੰ ਸੱਤਵੇਂ ਦਿਨ ਆਪਣੀ ਬਰਕਤ ਲੈਣ ਵਾਸਤੇ, ਸੱਤਵੇਂ ਦਿਨ ਸੰਗਤ ਕਰਨ ਵਾਸਤੇ, ਸੱਤਵੇਂ ਦਿਨ ਪਰਮੇਸ਼ਵਰ ਦੀ ਆਸੀਸ ਲੈਣ ਵਾਸਤੇ ਪਰਮੇਸ਼ਵਰ ਦੇ ਘਰ ਪਹੁੰਚਣਾ ਚਾਹੀਦਾ। ਜਿਵੇਂ ਜਿਵੇਂ ਅਸੀਂ ਪਰਮੇਸ਼ਵਰ ਦੇ ਵਚਨਾਂ ਉੱਤੇ ਵਿਸ਼ਵਾਸ ਕਰਦੇ ਹਾਂ, ਪਰਮੇਸ਼ਵਰ ਦੇ ਵਚਨਾਂ ਉੱਤੇ ਗੌਰ ਕਰਦੇ ਹਾਂ, ਆਪਣੀ ਮਰਜ਼ੀ ਨਾਲ ਇਨਸਾਨ ਬਹੁਤ ਕੁਝ ਕਰਦਾ ਹੈ, ਪਰ ਖੁਦਾ ਨੇ ਸੱਤਵਾਂ ਦਿਨ ਬਰਕਤ ਦਾ ਠਹਿਰਾਇਆ। ਬਰਕਤ ਲੈਣ ਵਾਸਤੇ ਖੁਦਾ ਦਾ ਵਚਨ, ਖੁਦਾ ਦਾ ਆਖਾ ਮੰਨਣਾ ਬਹੁਤ ਜ਼ਰੂਰੀ ਹੈ। ਪਤਰਸ ਸਾਰੀ ਰਾਤ ਮੱਛੀਆਂ ਫੜਦਾ ਰਿਹਾ, ਪਰ ਕੁਛ ਨਹੀਂ ਲੱਭਾ। ਸੱਜੇ ਖੱਬੇ ਪਾਉਂਦਾ ਰਿਹਾ, ਕੁਝ ਨਹੀਂ। ਪਰ ਯਿਸੂ ਨੇੜੇ ਆਇਆ, ਉਹਨੇ ਕਿਹਾ, ਪਤਰਸ, ਐ ਸਾਈਡ ਤੇ ਜਾਲ ਪਾ। ਪਤਰਸ ਨੇ ਆਖਿਆ, ਗੁਰੂ ਜੀ, ਮੈਂ ਇਧਰ ਪਾਉਂਦਾ ਰਿਹਾ, ਨਹੀਂ ਕੁਛ ਮਿਲਿਆ। ਪ੍ਰਭੂ ਯਿਸੂ ਨੇ ਆਖਿਆ, ਵਚਨ ਮੰਨ ਕੇ, ਆਖਾ ਮੰਨ ਕੇ ਤੂੰ ਜੋ ਕਹਿ ਰਿਹਾ ਉਹ ਕਰ, ਮੈਂ ਜੋ ਮੈਂ ਕਹਿ ਰਿਹਾ ਉਹ ਤੂੰ ਕਰ ਦੇ। ਪਤਰਸ ਨੇ ਕੀਤਾ, ਬਹੁਤ ਕੁਝ ਫੜਿਆ, ਬਹੁਤ ਕੁਝ ਮਿਲਿਆ। ਇੰਨਾ ਵੱਡਾ ਕੰਮ ਉਹਦੀ ਜ਼ਿੰਦਗੀ ਵਿੱਚ ਆਇਆ, ਦੇਖ ਕੇ ਹੈਰਾਨ ਹੋ ਗਿਆ। ਜੀਵਨ ਅੰਦਰ ਉਦੋਂ ਕੰਮ ਆਉਂਦੇ ਆ ਹੈਰਾਨ ਕਰਨ ਵਾਲੇ, ਵੱਡੇ ਵੱਡੇ ਖੁਦਾ ਕੰਮ ਕਰਦਾ।
ਜਦੋਂ ਅਸੀਂ ਉਹਦੇ ਵਚਨ ਮੰਨਦੇ ਹਾਂ। ਔਰ ਨਿਰੇ ਵੱਡੇ ਨਹੀਂ ਕੰਮ ਕਰਦਾ, ਜਦੋਂ ਅਸੀਂ ਉਹਦਾ ਵਚਨ ਮੰਨਦੇ ਹਾਂ, ਖੁਦਾ ਆਖਰੀ ਦਮ ਤੀਕਰ ਉਚਾਈਆਂ ਉੱਤੇ ਲੈ ਕੇ ਜਾਂਦਾ। ਜਿਹੜੇ ਪਰਮੇਸ਼ਵਰ ਦਾ ਵਚਨ ਮੰਨਦੇ ਆ, ਜਿਹੜੇ ਪ੍ਰਭੂ ਦਾ ਵਚਨ ਮੰਨਦੇ ਆ, ਖੁਦਾ ਘਾਟ ਨਹੀਂ ਰਹਿਣ ਦਿੰਦਾ। ਖੁਦਾਵੰਦ ਉਹਨਾਂ ਲੋਕਾਂ ਦੀ ਜ਼ਿੰਦਗੀ ਅੰਦਰ ਬਹੁਤਾਇਤ ਬਰਕਤ ਦਿੰਦਾ ਹੈ। ਇਸ ਕਰਕੇ ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਦੇ ਉੱਤੇ ਮਨ ਲਗਾਵਾਂਗੇ, ਔਰ ਖੁਦਾ ਦਾ ਕਲਾਮ ਕਹਿੰਦਾ, ਤੁਸੀਂ ਘੱਟ ਬੀਜੋਗੇ, ਬਹੁਤਾ ਵੱਢੋਗੇ। ਪਰ ਜਦੋਂ ਅਸੀਂ ਆਪਣੀ ਮਰਜ਼ੀ ਕਰਦੇ ਹਾਂ, ਜਦੋਂ ਅਸੀਂ ਆਪਣੀਆਂ ਗੱਲਾਂ ਮੰਨਦੇ ਹਾਂ, ਆਪਣੀਆਂ ਗੱਲਾਂ ਦੇ ਉੱਤੇ ਲੱਗੇ ਰਹਿੰਦੇ ਹਾਂ, ਉਦੋਂ ਸਾਡੀ ਬਰਕਤ ਜਿਹੜੀ ਹੈ ਘਟ ਜਾਂਦੀ ਹੈ। ਜਦੋਂ ਅਸੀਂ ਜੁਗਤੀ ਦੇ ਨਾਲ ਚੱਲਦੇ ਹਾਂ, ਜਦੋਂ ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ ਚੱਲਦੇ ਹਾਂ, ਤੇ ਸਾਰੀਆਂ ਜਿਹੜੀਆਂ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਿਹੜੇ ਉਹਦੇ ਤਾਲਬ ਬਣ ਜਾਂਦੇ ਆ, ਉਹਦੇ ਤਾਲਬਾਂ ਨੂੰ ਕਿਸੇ ਚੰਗੀ ਸ਼ੈ ਦੀ ਥੁੜ ਨਹੀਂ ਰਹਿੰਦੀ। ਇਸ ਕਰਕੇ ਪਰਮੇਸ਼ਵਰ ਜੋ ਕੁਝ ਕਹਿੰਦਾ ਆ, ਉਹਦੇ ਵਚਨਾਂ ਨੂੰ ਅਸੀਂ ਜਦੋਂ ਸੁਣ ਕੇ ਪੂਰਾ ਕਰਾਂਗੇ। ਖੁਦਾ ਨੇ ਮੂਸਾ ਨੂੰ ਹੁਕਮ ਦਿੱਤਾ, ਮੂਸਾ, ਇਹਨਾਂ ਨੂੰ ਕਹਿ, 6 ਦਿਨ ਕੰਮ ਕਰਕੇ ਸੱਤਵੇਂ ਦਿਨ ਤੁਹਾਡੀ ਬਰਕਤ ਦਾ ਦਿਨ ਆ। ਤੋ ਸਾਡੀ ਬਰਕਤ ਲੈਣ ਵਾਸਤੇ, ਆਪਣੀ ਬਰਕਤ ਪਾਉਣ ਵਾਸਤੇ ਇਬਾਦਤ ਕਰੀਏ, ਇਬਾਦਤ ਵਿੱਚ ਬੈਠੀਏ, ਵਚਨ ਸੁਣੀਏ ਔਰ ਸੱਤਵੇਂ ਦਿਨ ਪੂਰੇ ਰੀਝ ਦੇ ਨਾਲ ਸ਼ੁਕਰਗੁਜ਼ਾਰੀ ਕਰੀਏ। ਅੱਜ ਬਹੁਤ ਭੈਣ ਭਾਈ ਛੁੱਟੀ ਕਰਦੇ ਆ, ਬੰਦਗੀ ਤੇ ਵੀ ਜਾਂਦੇ ਆ, ਪਰ ਸਾਰੇ ਕੰਮ ਆਪਣੇ ਮੁਕਾ ਕੇ, ਵਿਹਲੇ ਹੋ ਕੇ ਫਿਰ ਜਾਂਦੇ ਆ। ਸਾਰੇ ਘਰਾਂ ਦਾ ਕੰਮ ਕਰ ਲੈਂਦੇ ਆ, ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਚਰਚ ਤੋਂ ਪਹਿਲੇ ਪਹਿਲੇ ਸਾਰਾ ਕੁਝ ਕਰਦੇ ਰਹਿੰਦੇ ਆ। ਉਹ ਫਿਰ ਆਪ ਜੇ ਹੋ ਸਕੇ ਤੇ ਇੰਨਾ ਲੇਟ ਆਉਂਦੇ ਆ ਕਿ ਬਹੁਤ ਜ਼ਿਆਦਾ ਤਿਆਰੀ ਹੈ ਨਹੀਂ। ਜਦੋਂ ਅਸੀਂ ਖੁਦਾ ਦਾ ਵਚਨ ਮੰਨ ਕੇ ਉਸ ਦਿਨ ਪੂਰਾ ਅਸੀਂ ਜੀਵਨ ਜਿਹੜਾ ਹੈ ਪ੍ਰਭੂ ਨੂੰ ਦੇਵਾਂਗੇ, ਸਮਾਂ ਪ੍ਰਭੂ ਨੂੰ ਦੇਵਾਂਗੇ, ਸਮੇਂ ਨਾਲ ਤਿਆਰੀ ਕਰਾਂਗੇ ਆਪਣੀ, ਆਪਣੇ ਬੱਚਿਆਂ ਦੀ, ਤੇ ਬਹੁਤ ਬਰਕਤ ਮਿਲੇਗੀ, ਬਹੁਤ ਆਸੀਸ ਮਿਲੇਗੀ। ਖੁਦਾਵੰਦ ਆਸੀਸ ਦੇਵੇ। ਆਮੀਨ।